ਸਰਕਾਰਾਂ ਕਿਵੇਂ ਕੰਮ ਕਰਦੀਆਂ ਔਰ ਸਰਕਾਰਾਂ ਦੇ ਅੰਦਰ ਅਫਸਰ ਕਿਵੇਂ ਹਾਵੀ ਰਹਿੰਦੇ ਨੇ, ਖਾਸ ਕਰਕੇ aam aadmi party ਸਰਕਾਰ ਪੰਜਾਬ ਦੇ ਰਾਜ 'ਚ, ਅੱਜ ਉਹਦੇ ਉੱਪਰ ਅਸੀਂ ਗੱਲ ਕਰਾਂਗੇ। ਔਰ ਜਿਹੜਾ ਉਦਾਹਰਣ ਹੈ, ਉਹ eco sensitive zone ਜਿਹੜਾ ਹੈਗਾ ਸੁਖਨਾ wildlife sanctuary ਦਾ, ਜਿਹੜਾ ਨਿਆ ਗਾਉਂ ਵਾਲੇ ਇਲਾਕੇ 'ਚ ਲਗਾਉਣ ਦੀ ਯੋਜਨਾ ਪੰਜਾਬ ਸਰਕਾਰ ਦੀ, ਉਹਦੇ ਸੰਦਰਭ 'ਚ ਮੈਂ ਗੱਲ ਕਰਾਂਗਾ। ਮੇਰੇ ਨਾਲ ਬੈਠੇ ਨੇ ਦੀਪ ਢਿੱਲੋਂ ਜੀ। ਦੀਪ ਢਿੱਲੋਂ ਜੀ ਨਿਆ ਗਾਉਂ ਤੋਂ ਨੇ, ਪਹਿਲੇ ਪਾਰਸ਼ਦ ਰਹੇ ਨੇ ਔਰ ਉੱਥੇ ਉੱਘੇ ਸਮਾਜ ਸੇਵੀ ਵੀ ਨੇ ਔਰ ਸਾਡਾ ਨਿਆ ਗਾਉਂ ਘਰ ਬਚਾਓ ਮੰਚ ਦੇ ਅਧਿਅਕਸ਼ ਨੇ। ਭੁਪਿੰਦਰ ਭੂਪੀ ਜੀ, ਇਹ ਵੀ ਉੱਘੇ ਨੇਤਾ ਨੇ ਨਿਆ ਗਾਉਂ ਇਲਾਕੇ ਦੇ ਔਰ ਮੋਹਾਲੀ ਜ਼ਿਲ੍ਹੇ 'ਚ ਭਾਜਪਾ ਦੇ ਜ਼ਿਲ੍ਹਾ ਸਕੱਤਰ ਦੇ ਨਾਤੇ ਕੰਮ ਕਰ ਰਹੇ ਨੇ। ਸਾਡੇ ਨਾਲ ਬੈਠੇ ਨੇ ਮਦਨ ਮੰਡਲ ਜੀ, ਇਹ ਸਾਡੀ ਮਜ਼ਦੂਰ ਸੈਨਾ ਇੱਕ, ਉਹਦੇ ਟਰਾਈ ਸਿਟੀ ਦੇ ਮਹਾਮੰਤਰੀ ਨੇ ਔਰ ਨਿਆ ਗਾਉਂ ਦੇ ਅੰਦਰ ਰਹਿੰਦੇ ਨੇ। ਗਿਆਨਚੰਦ ਭੰਡਾਰੀ ਜੀ, ਆਪ ਬ੍ਰਹਮ ਕੁਮਾਰੀਆਂ ਦਾ ਜਿਹੜਾ ਕੰਮ ਹੈ ਉੱਥੇ ਅਧਿਆਤਮ ਦਾ ਨਿਆ ਗਾਉਂ 'ਚ, ਉਸ 'ਚ ਇਨਵੋਲਵ ਨੇ, ਉਹਨੂੰ ਲੀਡ ਕਰਦੇ ਨੇ। ਗਿਆਨੇਸ਼ਵਰ ਸ਼ਾਹ ਜੀ, ਤੁਸੀਂ ਮਿਥਿਲਾਂਚਲ ਛਠ ਸਭਾ ਹੈ, ਉਹਦੇ ਮਹਾਸਚਿਵ ਨੇ। ਭਰਤ ਠਾਕੁਰ ਜੀ ਬਿਹਾਰ ਸਭਾ ਦੇ ਪ੍ਰਧਾਨ ਨੇ ਔਰ ਗਿਆਨਵਤੀ ਚਰਨ ਸਿੰਘ ਜੀ ਜਿਹੜੇ ਨੇ ਸਾਡੇ ਨਾਲ ਮਜ਼ਦੂਰ ਸੇਨਾ ਤੋਂ ਨੇ ਔਰ ਅਮਰੇਸ਼ ਸਿੰਘ ਰਾਠੌਰ ਜੀ, ਛੇਤਰੀ ਰਾਠੌਰ ਸਭਾ ਕੇ ਚੇਅਰਮੈਨ ਹੈ, ਉਹ ਵੀ ਸਾਡੇ ਨਾਲ ਇਸ ਪ੍ਰੈਸ ਕਾਨਫਰੰਸ 'ਚ ਮੌਜੂਦ ਨੇ। ਦੋਸਤੋ, eco sensitive zone ਕੀ ਹੈ, ਪਹਿਲੇ ਮੈਂ ਮੋਟਾ ਮੋਟਾ ਇੱਕ ਵਾਰ ਆਪ ਜੀ ਨੂੰ ਸਮਝਾ ਦੇਵਾਂ। ਜੰਗਲ ਹੁੰਦਾ ਹੈ ਜਿਹੜਾ ਫੋਰੈਸਟ ਜਿਹਨੂੰ ਕਹਿੰਦੇ, ਇੰਡੀਅਨ ਫੋਰੈਸਟ ਐਕਟ ਤਹਿਤ ਨੋਟੀਫਾਈਡ ਹੁੰਦਾ ਹੈ। ਉਸ ਫੋਰੈਸਟ ਦੇ ਅੰਦਰ ਤੁਸੀਂ ਆ ਜਾ ਸਕਦੇ ਹੋ, ਤੁਹਾਨੂੰ ਆਉਣ ਜਾਣ ਤੋਂ ਕੋਈ ਨਹੀਂ ਰੋਕਦਾ। ਪਰ ਜਦ ਉਸ ਫੋਰੈਸਟ ਨੂੰ ਜੰਗਲੀ ਜੀਵਾਂ ਵਾਸਤੇ ਆਰਕਸ਼ਿਤ ਕੀਤਾ ਜਾਂਦਾ ਹੈ, wildlife sanctuary ਨੋਟੀਫਾਈ ਕੀਤਾ ਜਾਂਦਾ ਹੈ, ਤੇ ਉੱਥੇ ਜੰਗਲਾ ਲਗਾ ਦਿੱਤਾ ਜਾਂਦਾ ਹੈ। ਤੇ ਜੰਗਲੇ ਦਾ ਮਤਲਬ ਹੁੰਦਾ ਹੈ ਕਿ ਉਸ wildlife sanctuary ਦੇ ਅੰਦਰ ਨਾ ਤਾਂ ਕੋਈ ਅੰਦਰ ਸਾਡੇ ਵਰਗਾ ਇਨਸਾਨ ਉਹਦੇ ਅੰਦਰ ਜਾ ਸਕਦਾ ਹੈ, ਨਾ ਉਹਦੇ ਜਾਨਵਰ ਬਾਹਰ ਆ ਸਕਦੇ, ਤਾਂ ਕਿ ਉਹਨਾਂ ਨੂੰ ਉਸ ਇਲਾਕੇ 'ਚ ਕੋਈ ਤੰਗ ਨਾ ਕਰੇ। ਜਿੱਥੇ wildlife sanctuary ਬਣਦੀ ਹੈ, ਉਹਦਾ ਜਿਹੜਾ ਬਾਰਡਰ ਹੁੰਦਾ ਹੈ, ਜਿਵੇਂ ਫੋਰ ਐਗਜ਼ਾਮਪਲ ਇਹ ਇੱਕ wildlife sanctuary ਹੈ, ਇਹਦਾ ਬਾਰਡਰ ਇਹ ਬਣ ਗਿਆ। ਇਸ ਬਾਰਡਰ ਤੋਂ ਬਾਅਦ ਆਬਾਦੀ ਕਿੱਥੋਂ ਸ਼ੁਰੂ ਕੀਤੀ ਜਾਏਗੀ, ਉਹਦੇ ਵਿੱਚ ਦੇ ਗੈਪ ਨੂੰ ਕਹਿੰਦੇ ਆ eco sensitive zone. ਆਬਾਦੀ ਦੇ ਔਰ ਉਹਦੇ ਵਿੱਚ ਗੈਪ ਇਸ ਲਈ ਕਰਦੇ ਨੇ, ਉਹਨਾਂ ਦਾ ਇਹ ਮੰਨਣਾ ਹੁੰਦਾ ਹੈ ਕਿ ਵੀ ਮਤਲਬ ਸਰਕਾਰਾਂ ਦਾ, ਸਰਕਾਰ ਤਾਂ ਜਾਨਵਰਾਂ ਬਾਰੇ ਵੀ ਚਿੰਤਾ ਕਰਦੀ ਹੈ, ਹੈ ਨਾ, ਹਰ ਦੇ ਚਿੰਤਾ ਕਰਦੀ ਹੈ ਕਿ ਆਬਾਦੀ ਦਾ ਸ਼ੋਰ ਜਿਹੜਾ ਹੈ, ਜਿਹੜੇ ਜਾਨਵਰ ਰਹਿ ਰਹੇ ਹੈ, ਉਹਨਾਂ ਨੂੰ ਉਹ ਡਿਸਟਰਬ ਨਾ ਕਰੇ, ਉਹਨਾਂ ਨੂੰ ਤੰਗ ਨਾ ਕਰੇ। ਇਹਨੂੰ ਕਹਿੰਦੇ eco sensitive zone. ਹੁਣ eco sensitive zone ਦਾ ਦਾਇਰਾ ਕੀ ਹੋਏਗਾ, ਇਹਦਾ ਵੀ ਇੱਕ ਮਾਪਦੰਡ ਔਰ ਕਾਨੂੰਨ ਲੇਡ ਨੇ। ਇੱਕ ਗਵਰਨਮੈਂਟ ਆਫ ਇੰਡੀਆ the ਕਮੇਟੀ ਹੈ, ਜਿਹਨੂੰ ਕਹਿੰਦੇ ਆ ਸੈਂਟਰਲ ਇੰਪਾਵਰਡ ਕਮੇਟੀ, ਇਹ ਜਿਹਦੀ ਮਤਲਬ ਕਮੇਟੀ ਦੀ ਰਿਪੋਰਟ ਨੂੰ Supreme Court, Government of India final ਮੰਨਦਾ ਹੈ। ਉਹ ਇਹ ਕਹਿੰਦੇ ਨੇ ਕਿ ਜਿਹੜੀ ਵਾਈਲਡ ਲਾਈਫ ਸੈਂਚੁਰੀ ਜਿਹਦਾ ਦਾਇਰਾ 100 ਸਕੁਅਰ ਕਿਲੋਮੀਟਰ ਹੈਗਾ, ਉਹਦਾ 100 ਸਕੁਅਰ ਕਿਲੋਮੀਟਰ ਤੱਕ ਜਿਹਦਾ ਦਾਇਰਾ ਹੈਗਾ, ਉਹਨੂੰ 100 ਮੀਟਰ ਤੱਕ ਉਹਦਾ eco sensitive zone ਰੱਖਿਆ ਜਾਣਾ ਚਾਹੀਦਾ ਹੈ। ਸੈਂਟਰਲ ਇੰਪਾਵਰਡ ਕਮੇਟੀ ਇਹ ਕਹਿੰਦੀ ਹੈ। ਹੁਣ ਦੋਸਤੋ, ਜਿਹੜੀ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ, ਇਹ 25 ਸਕੁਅਰ ਕਿਲੋਮੀਟਰ ਦੀ ਹੈ। 100 ਸਕੁਅਰ ਕਿਲੋਮੀਟਰ ਤੱਕ, 100 ਮੀਟਰ ਤੱਕ ਦਾਇਰਾ ਰੱਖਣ ਦੀ ਰਿਕਮੈਂਡੇਸ਼ਨ ਹੈ। ਇੱਕ Government of India the wild life institute ਹੈ ਦੇਹਰਾਦੂਨ ਦੇ ਅੰਦਰ, ਉਹਦੀ ਵੀ ਰਿਪੋਰਟ ਇਹ ਕਹਿੰਦੀ ਹੈ ਕਿ ਇਹ ਜਿਹੜੀ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ, ਜਿਹੜੀ ਮਾਨਵ ਨਿਰਮਿਤ ਹੈ, ਪਹਿਲੇ ਨਹੀਂ ਸੀਗੀ, ਇਨਸਾਨਾਂ ਦੁਆਰਾ ਬਣਾਈ ਗਈ ਹੈ, ਇਹਦਾ ਦਾਇਰਾ ਵੀ ਜਿਹੜਾ ਹੈਗਾ 100 ਮੀਟਰ ਹੋਣਾ ਚਾਹੀਦਾ। ਤੇ ਇਹਦਾ ਮਤਲਬ ਇਹ ਹੋਇਆ ਕਿ ਇਹ 100 ਸਕੁਅਰ ਕਿਲੋਮੀਟਰ ਤੋਂ ਚੌਥਾ ਹਿੱਸਾ 25 ਸਕੁਅਰ ਕਿਲੋਮੀਟਰ ਹੈ, ਤਾਂ 100 ਮੀਟਰ ਦਾਇਰਾ ਇਹਦਾ ਰੱਖਣਾ ਚਾਹੀਦਾ eco sensitive zone ਦਾ। ਪਰ ਸਾਡੇ ਸਰਕਾਰ ਦੇ ਅਫਸਰ, ਪੰਜਾਬ ਵਿਭਾਗ ਦੇ ਅਫਸਰ, ਇਹਨਾਂ ਨੂੰ ਲੀਡ ਕਰਨ ਵਾਲੇ ਆਈਏਐਸ ਅਫਸਰ ਮੈਨੂੰ ਲੱਗਦਾ ਕੁਝ ਹੋਰ ਤਰੀਕੇ ਨਾਲ ਸੋਚਦੇ ਨੇ। ਪੰਜਾਬ ਦੇ ਅੰਦਰ 13 ਵਾਈਲਡ ਲਾਈਫ ਸੈਂਚੁਰੀਆਂ ਨੇ, 13, ਉਹਨਾਂ ਦਾ eco sensitive zone ਕਿੰਨਾ ਹੈ? 100 ਮੀਟਰ। ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ ਕਿੰਨਾ ਹੋਣਾ ਚਾਹੀਦਾ ਹੈ? ਇਹ ਅਫਸਰ ਕਹਿੰਦੇ ਨੇ 3 ਕਿਲੋਮੀਟਰ। ਉਹ ਗੱਲ ਤਾਂ ਸਮਝ ਆਉਂਦਾ ਨਾ, ਤੁਸੀਂ ਸੈਂਟਰਲ ਇੰਪਾਵਰਡ ਕਮੇਟੀ ਤੋਂ ਉੱਪਰ ਹੋ ਗਏ ਕਿਆ? ਕਿਆ ਤੁਸੀਂ ਜਿਹੜਾ ਵਾਈਲਡ ਲਾਈਫ ਇੰਸਟੀਚਿਊਟ ਹੈ ਦੇਹਰਾਦੂਨ ਦੇ ਗਵਰਨਮੈਂਟ ਆਫ ਇੰਡੀਆ, ਉਸ ਤੋਂ ਉੱਪਰ ਹੋ ਗਏ ਕਿਆ? ਤੇ ਜਿਹੜੇ ਤੁਸੀਂ 13 ਦੀ ਬਾਕੀ ਰੱਖੀ ਹੈ, ਤੇ ਫਿਰ ਇਹ 14th ਦੇ ਨਾਲ, 14ਵੀਂ ਦੇ ਨਾਲ ਕਿਉਂ ਧੱਕਾ ਕਰੀ ਜਾਂਦੇ ਹੋ? ਇੱਥੇ ਤਾਂ ਤੁਸੀਂ ਜਿਹੜਾ ਹੈ 100 ਮੀਟਰ ਕਰ ਦਿਓ, ਕਿਉਂਕਿ ਇੱਥੇ ਜਦ 3 ਕਿਲੋਮੀਟਰ ਦਾਇਰਾ ਵਧਾਣਗੇ ਤਾਂ ਨਿਆਗਾਉਂ ਦੇ ਅੰਦਰ ਲਗਭਗ 2 ਲੱਖ ਲੋਕ ਰਹਿੰਦੇ ਨੇ, ਲੱਖ ਸਵਾ ਲੱਖ ਦੇ ਮਕਾਨ ਨੇ, ਛੋਟੇ ਵੱਡੇ ਮਕਾਨ ਨੇ, ਉਹ ਟੁੱਟਣ ਦੀ ਕਗਾਰ ਤੇ ਆ ਜਾਣਗੇ। ਜਦ eco sensitive zone ਦਾ ਦਾਇਰਾ ਬਣਾਇਆ ਜਾਂਦਾ ਹੈਗਾ, ਉਸ ਤੋਂ ਬਾਅਦ ਕੁਝ ਕੁਝ ਏਰੀਏ 'ਚ ਤਾਂ ਜ਼ਮੀਨ ਬਿਲਕੁਲ ਖਾਲੀ ਕਰਾ ਦਿੰਦੇ ਹੋ ਵੀ ਜਿਹੜੇ ਮਕਾਨ ਬਣੇ ਆ, ਬਿਲਡਿੰਗਾਂ ਬਣੀਆਂ, ਹਸਪੀਟਲ ਸਭ ਤੋੜ ਦਿੱਤੇ ਜਾਣਗੇ। ਕੁਝ ਕਹਿਣਗੇ ਵੀ ਤੁਸੀਂ ਇੱਕ ਮੰਜ਼ਿਲ ਬਣਾਉਣੀ ਹੈ, ਕੁਝ ਕਹਿਣਗੇ ਦੋ ਮੰਜ਼ਿਲ ਬਣਾਉਣੀ ਹੈ, ਬਹੁਤ ਸਾਰੀ ਬੰਦਿਸ਼ਾਂ ਲਗਾ ਦਿੰਦੇ ਨੇ, ਵਪਾਰ ਕਰਨ ਦੀ ਬੰਦਿਸ਼ਾਂ ਹੋ ਜਾਂਦੀਆਂ। ਫਿਰ ਜਦ eco sensitive zone ਬਣ ਜਾਂਦਾ ਹੈ, ਉਸ ਤੋਂ ਬਾਅਦ ਸਾਰੇ ਦੇ ਸਾਰਾ ਜਿਹੜਾ ਕੀ ਕਹਿੰਦੇ ਉਹਦੀ ਪਰਮਿਸ਼ਨਸ ਨੇ, ਉਹ ਵੀ ਗਵਰਨਮੈਂਟ ਆਫ ਇੰਡੀਆ ਤੱਕ ਜਾਂਦੀ ਨੇ। ਤੁਹਾਨੂੰ ਯਾਦ ਹੋਏਗਾ, ਚੰਡੀਗੜ੍ਹ ਪ੍ਰਸ਼ਾਸਨ ਨੇ ਇੱਥੇ IT city ਦੇ ਅੰਦਰ ਪਾਰਸਵਾਨਾਥ ਨੂੰ ਇੱਕ ਪ੍ਰੋਜੈਕਟ ਦਿੱਤਾ ਸੀ ਬਹੁਤ ਵੱਡਾ, ਤੁਹਾਨੂੰ ਯਾਦ ਹੋਏਗਾ ਜਦ IT city ਬਣਾਈ ਸੀ। ਬਾਅਦ ਚ ਪਾਰਸਵਾਨਾਥ ਨਾਲ ਕੋਈ ਗੜਬੜ ਹੋ ਗਈ, ਉਹ ਹਾਊਸਿੰਗ ਬੋਰਡ ਬਣਾਉਣ ਲੱਗ ਪਿਆ। ਹਾਊਸਿੰਗ ਬੋਰਡ ਦੀ ਪ੍ਰਪੋਜ਼ਲ ਗਈ ਗਵਰਨਮੈਂਟ ਆਫ ਇੰਡੀਆ ਕੋਲ, ਮਿਨਿਸਟਰੀ ਆਫ ਐਨਵਾਇਰਮੈਂਟ ਨੇ ਚੰਡੀਗੜ੍ਹ ਪ੍ਰਸ਼ਾਸਨ ਦੀ ਪ੍ਰਪੋਜ਼ਲ ਨੂੰ ਰੱਦ ਕਰਤਾ। ਮਤਲਬ ਇਹਨਾਂ ਦਾ ਇਨਵੋਲਵਮੈਂਟ ਹੋ ਜਾਂਦੀ ਹੈ। ਇਹਦਾ ਮਤਲਬ ਹੋਇਆ ਇਹ ਇਲਾਕਾ ਤਬਾਹ ਹੋ ਜਾਏਗਾ, ਮਕਾਨ ਟੁੱਟਣਗੇ, ਕੁਝ ਮੰਜ਼ਿਲਾਂ ਟੁੱਟਣਗੀਆਂ, ਧਾਰਮਿਕ ਸਥਾਨ ਵੀ ਸ਼ਾਇਦ ਟੁੱਟਣਗੇ, ਦਾਇਰੇ ਚ ਆਂਦੇ ਹਸਪੀਟਲ ਟੁੱਟਣਗੇ ਔਰ ਤੁਹਾਡੇ ਵਪਾਰ ਦੇ ਉੱਪਰ ਬਹੁਤ ਸਾਰੀਆਂ ਬੰਦਿਸ਼ਾਂ ਲੱਗ ਜਾਣਗੀਆਂ।
ਅਸੀਂ ਇਸ ਜਿਹੜਾ ਪੰਜਾਬ ਸਰਕਾਰ ਦੇ ਵਨ ਵਿਭਾਗ ਦੇ ਅਫਸਰਾਂ ਦੁਆਰਾ ਬਿਨਾਂ ਸੋਚੇ ਸਮਝੇ ਜਾਂ ਰੱਬ ਜਾਣੇ ਕਿੱਥੋਂ ਖੁੰਦਕ ਕੱਢਦੇ ਪਏ ਨੇ, ਉਹ ਲੋਕਾਂ ਤੋਂ ਕਿਉਂ ਖੁੰਦਕ ਕੱਢਦੇ ਪਏ ਆ, ਜਿਹੜਾ ਉਹਨਾਂ ਨੇ 3 ਕਿਲੋਮੀਟਰ ਦਾਇਰਾ ਘੋਸ਼ਣਾ ਕੀਤੀ ਜਾਂ ਪ੍ਰਪੋਜ਼ਲ ਅਸੀਂ ਲੈ ਕੇ ਜਾ ਰਹੇ ਹਾਂ ਕੈਬਨਿਟ 'ਚ, ਇਹੋ ਜਿਹੀ ਜਦ ਗੱਲ ਸਾਡੇ ਸਾਹਮਣੇ ਆਈ ਅਖਬਾਰਾਂ ਦੇ ਰਾਹੀਂ, ਤੇ ਅਸੀਂ 24 ਨਵੰਬਰ ਨੂੰ ਮਾਰਚ ਕੀਤਾ ਸੀਐਮ ਰੈਜ਼ੀਡੈਂਸ ਤਰਫ, ਨਿਆ ਗਾਉਂ ਦੇ ਰੈਜ਼ੀਡੈਂਟਸ ਨਾਲ, ਨਿਆ ਗਾਉਂ ਘਰ ਬਚਾਓ ਦੇ ਨੇਤਰਤਵ ਇਹ ਸਾਰੇ ਲੋਕ ਸੀਗੇ, ਅਸੀਂ ਗਏ। ਸਰਕਾਰ ਦੇ ਨੁਮਾਇੰਦੇ ਆਏ, ਸਾਨੂੰ ਪੁਲਿਸ ਨੇ ਰੋਕ ਲਿਆ, ਸਰਕਾਰ ਦੇ ਨੁਮਾਇੰਦੇ ਆਏ ਔਰ ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਵੀ ਕੇਸ ਲੱਗ ਗਿਆ ਔਰ ਦੋਨਾਂ ਦਾ ਅਸਰ ਇਹ ਹੋਇਆ ਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਤੇ ਔਰ ਸਾਡੇ ਧਰਨੇ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਨੇ ਤਿੰਨ ਮੰਤਰੀਆਂ ਦੀ ਕਮੇਟੀ ਬਣਾਤੀ, ਹਾਈ ਪਾਵਰਡ ਕਮੇਟੀ, ਜਿਹੜੀ ਜਨ ਸੁਣਵਾਈ ਕਰੇਗੀ, ਲੋਕਾਂ ਦੀ ਸੁਣਵਾਈ ਕਰੇਗੀ। ਹੁਣ ਉਹਦੀ ਜਿਹੜੀ ਮੀਟਿੰਗ ਹੈਗੀ ਹੈ, ਇਹ 4 ਦਸੰਬਰ 2024 ਨੂੰ ਪਬਲਿਕ ਹੀਅਰਿੰਗ ਹੋਈ। 4 ਦਸੰਬਰ 2024 ਨੂੰ ਪਬਲਿਕ ਹੀਅਰਿੰਗ ਹੋਈ, ਜਿਹਦੇ ਅੰਦਰ ਤਿੰਨ ਮੰਤਰੀ ਤੇ ਇੱਥੇ ਦੀ ਐਮਐਲਏ ਅਨਮੋਲ ਗਗਨ ਮਾਨ ਨੂੰ ਸਪੈਸ਼ਲੀ ਇਨਵਾਈਟ ਕੀਤਾ ਗਿਆ। ਜਦ ਜਨ ਸੁਣਵਾਈ ਹੋਈ, ਉਸ 'ਚ ਇੱਥੇ ਸਾਰੇ ਬੈਠੇ ਜਿਹੜੇ ਸਾਥੀ ਹੈ, ਅਸੀਂ ਸਾਰੀ, ਭੁਪਿੰਦਰ ਜੀ, ਦੀਪ ਜੀ, ਢਿੱਲੋਂ ਸਾਹਿਬ, ਅਸੀਂ ਸਾਰੇ ਲੋਕ ਉਹਦੇ ਅੰਦਰ ਸੀਗੇ। ਈਵਨ ਕੰਵਰ ਸੰਧੂ ਜਿਹੜੇ ਸਾਡੇ ਸਾਬਕਾ ਐਮਐਲਏ, ਉਹ ਵੀ ਉਸ ਜਨ ਸੁਣਵਾਈ 'ਚ ਸੀਗੇ, ਵੀਡੀਓ ਸਾਡੇ ਕੋਲ ਪਏ ਹੋਏ ਨੇ। ਔਰ ਉੱਥੇ ਅਸੀਂ ਸਰਕਾਰ ਦੇ ਤਿੰਨ ਮੰਤਰੀਆਂ ਦੇ ਅੱਗੇ ਗੱਲ ਰੱਖੀ, ਆਬਜੈਕਸ਼ਨ ਫਾਈਲ ਕੀਤੇ। ਸਾਡੇ ਜਿਹੜੇ ਨਿਆ ਗਾਉਂ ਦੇ ਪਾਰਸ਼ਦ ਨੇ, ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, 11-12 ਪਾਰਸ਼ਦਾਂ ਨੇ। ਨਿਆ ਗਾਉਂ ਦੀ ਮਿਊਨਿਸਪੈਲਿਟੀ ਨੇ 2 ਦਿਨ ਪਹਿਲੇ ਮਤਾ ਪਾਤਾ ਕਿ eco sensitive zone ਦਾ ਦਾਇਰਾ ਵੱਡਾ ਨਹੀਂ ਹੋਣਾ ਚਾਹੀਦਾ, ਉਹ ਮਤਾ ਵੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਤਾ। ਅਸੀਂ ਇੱਕ ਹੋਰ ਉਸ ਟੌਪਿਕ ਵੀ ਲਿਆ ਕਿ ਇਹ ਜਿਹੜੀ eco sensitive zone ਜਿਸ wildlife sanctuary ਤੋਂ ਬਣਾ ਰਹੇ ਹੋ, ਇਹਦੀ ਘੋਸ਼ਣਾ ਹੀ ਗੈਰ ਕਾਨੂੰਨੀ ਹੈ। ਅਸੀਂ ਉਹ ਮੁੱਦਾ ਵੀ ਉਹਨਾਂ ਨੂੰ ਲਿਖ ਕੇ ਦੇਤਾ। ਹੁਣ ਇਹ ਸਾਰਾ ਮੁੱਦਾ ਲਿਖਣ ਤੋਂ ਬਾਅਦ ਇਹ ਸੀਗਾ ਕਿ ਜਿਹੜੀ ਸਰਕਾਰ ਹੈ ਉਹਦੇ ਉੱਪਰ ਵਿਚਾਰ ਕਰੇਗੀ, ਸਰਕਾਰ ਜਿਹੜੀ ਹੈ ਉਹਦੇ ਉੱਪਰ ਵਿਚਾਰ ਕਰੇਗੀ। ਜੋ ਸਰਕਾਰ ਨੇ ਹੁਣ ਹੋਇਆ ਕੀ ਹੈ, ਸਰਕਾਰ ਨੇ, ਪੰਜਾਬ ਸਰਕਾਰ ਨੇ, ਵਨ ਵਿਭਾਗ ਨੇ ਜਿਹੜੀਆਂ ਸਾਡੇ ਤੋਂ ਆਪੱਤੀਆਂ, ਆਬਜੈਕਸ਼ਨ ਲਏ, ਉਹਦੇ ਉੱਪਰ ਬਿਨਾਂ ਵਿਚਾਰ ਕੀਤੇ ਜਿਹੜਾ ਨਈ ਪ੍ਰਪੋਜ਼ਲ ਜਿਹੜੀ ਬਣਾ ਕੇ ਪੁਰਾਣੀ ਪ੍ਰਪੋਜ਼ਲ ਨੂੰ ਦੁਬਾਰਾ ਰੀਸਬਮਿਟ ਕਰਤਾ ਕਿ ਨਿਆ ਗਾਉਂ ਦੇ ਅੰਦਰ eco sensitive zone ਦਾ ਦਾਇਰਾ 3 ਕਿਲੋਮੀਟਰ ਹੋਣਾ ਚਾਹੀਦਾ ਹੈ ਔਰ 3 ਕਿਲੋਮੀਟਰ ਤੱਕ ਹੋਣਾ ਚਾਹੀਦਾ ਹੈ ਔਰ ਉਹਦੀ ਜਿਹੜੀ ਹੈ ਪ੍ਰਪੋਜ਼ਲ ਕੈਬਨਿਟ ਅਪਰੂਵਲ ਵਾਸਤੇ ਭੇਜਤੀ। ਹੁਣ ਸਾਡਾ ਕੁਐਸਚਨ ਇਹ ਹੈ ਕਿ ਵਨ ਵਿਭਾਗ ਦੇ ਅਫਸਰ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਪ੍ਰਪੋਜ਼ਲ ਬਣਾਈ ਹੈ, ਉਹ ਸੁਪਰੀਮ ਕੋਰਟ ਦੀ ਅਵਹੇਲਣਾ ਕਰਦੇ ਨੇ। ਵਨ ਵਿਭਾਗ ਦੇ ਅਫਸਰ ਜਿਹੜੇ ਨੇ, ਉਹ ਪੰਜਾਬ ਸਰਕਾਰ ਦੇ ਮੰਤਰੀਆਂ ਦੀ ਕਮੇਟੀ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਸੁਪਰੀਮ ਕੋਰਟ ਦੀ ਅਵਹੇਲਣਾ ਕਿਉਂ ਕਰ ਰਹੇ ਨੇ? ਮੈਂ ਤੁਹਾਨੂੰ ਦੱਸਾਂ ਵੀ ਸੁਪਰੀਮ ਕੋਰਟ ਨੇ ਸਾਫ਼ ਔਰ ਸਪਸ਼ਟ ਕਿਹਾ ਹੈ ਕਿ ਵੀ ਜਿਹੜਾ ਤੁਸੀਂ ਜਿਹੜਾ ਹੈ ਲੋਕਾਂ ਦੀ ਮੇਰੇ ਕੋਲ ਐਫੀਡੇਵਿਟ ਦੀ ਕਾਪੀ ਹੈ ਜਿਹੜਾ ਸਬਮਿਟ ਕੀਤਾ ਹੋਇਆ ਹੈ ਇਹਨਾਂ ਦੇ ਆਈਏਐਸ ਅਫਸਰ ਨੇ। ਉੱਥੇ ਇਹਨਾਂ ਨੇ ਕਿਹਾ ਕਿ ਸਾਡੇ ਸੁਪਰੀਮ ਕੋਰਟ ਨੇ ਆਦੇਸ਼ ਕੀਤੇ ਕਿ ਤੁਸੀਂ ਲੋਕਾਂ ਦੀ ਕੰਪਲੇਂਟ ਸੁਣੋ। ਇਹਨਾਂ ਨੇ ਉੱਥੇ ਨੈਕਸਟ ਹੀਅਰਿੰਗ 'ਚ ਐਫੀਡੇਵਿਟ ਸਬਮਿਟ ਕੀਤਾ ਕਿ ਅਸੀਂ ਲੋਕਾਂ ਦੀ ਕੰਪਲੇਂਟ ਸੁਣੀ ਹੈ, ਸਾਡੇ ਕੋਲ 81, ਹਾਲਾਂਕਿ ਸਾਨੂੰ ਤਾਂ 100 ਤੋਂ ਉੱਪਰ ਕੰਪਲੇਂਟ ਦਿੱਤੀਆਂ, ਸਾਡੇ ਕੋਲ 81 ਆਬਜੈਕਸ਼ਨ ਆਏ ਨੇ ਔਰ ਉਹਨਾਂ ਆਬਜੈਕਸ਼ਨਾਂ ਦੇ ਉੱਪਰ ਅਸੀਂ ਵਿਚਾਰ ਕਰ ਰਹੇ ਹਾਂ, ਸਾਨੂੰ ਸਮਾਂ ਦਿੱਤਾ ਜਾਏ। ਇਹਦਾ ਮਤਲਬ ਕੀ ਹੋਇਆ? ਤਿੰਨ ਮੰਤਰੀਆਂ ਦੀ ਕਮੇਟੀ ਜਿਹਦੀ ਤੁਸੀਂ ਰਿਪੋਰਟ ਨਾਮ ਸੁਪਰੀਮ ਕੋਰਟ ਦੇ ਤੇ ਉੱਥੇ ਤੁਸੀਂ ਐਫੀਡੇਵਿਟ ਸਬਮਿਟ ਕੀਤਾ ਕਿ ਇਹ ਕਮੇਟੀ ਨੇ ਆਬਜੈਕਸ਼ਨ ਤੇ ਵਿਚਾਰ ਕਰ ਰਹੀ ਹੈ, ਉਸ ਕਮੇਟੀ ਦੀ ਦੁਬਾਰਾ ਕੋਈ ਮੀਟਿੰਗ ਹੀ ਨਹੀਂ ਹੋਈ। ਜਦ ਮੀਟਿੰਗ ਨਹੀਂ ਹੋਈ ਤਾਂ ਆਬਜੈਕਸ਼ਨਾਂ ਤੇ ਕੋਈ ਵਿਚਾਰ ਨਹੀਂ ਹੋਇਆ, ਕਿਉਂਕਿ ਜੇ ਉਸ ਦੇ ਅੰਦਰ ਜਿਹੜੇ ਆਬਜੈਕਸ਼ਨ ਵੀ ਹੈਗੇ ਨੇ, ਉਹ ਆਬਜੈਕਸ਼ਨਾਂ ਨੂੰ ਇੱਕ ਇੱਕ ਆਬਜੈਕਸ਼ਨ ਨੂੰ ਤੁਸੀਂ ਲਿਖਣਾ ਪੈਣਾ ਕਿ ਇਹ ਗੱਲ ਗਲਤ ਹੈ, ਅਸੀਂ ਇਹਨੂੰ ਰਿਜੈਕਟ ਕਰਦੇ ਹਾਂ। ਰਿਜੈਕਟ ਕਰਨ ਦਾ ਰੀਜ਼ਨ ਦੇਣਾ ਪੈਣਾ। ਫਿਰ ਕੁਝ ਗੱਲਾਂ ਤੁਹਾਨੂੰ ਲੀਗਲ ਓਪੀਨੀਅਨ ਲੈਣੀ ਪੈਣੀ ਹੈ, ਕੁਝ ਗੱਲਾਂ 'ਚ ਤੁਹਾਨੂੰ ਜਿਹੜਾ ਸਾਡਾ ਅਰਬਨ ਡਿਵੈਲਪਮੈਂਟ ਡਿਪਾਰਟਮੈਂਟ ਉਸ ਤੋਂ ਲੈਣੀ ਪੈਣੀ ਹੈ, ਲੋਕਲ ਬਾਡੀਜ਼ ਤੋਂ ਤੁਹਾਨੂੰ ਉਸ ਤੋਂ ਲੈਣੀ ਪੈਣੀ ਹੈ। ਸੋ ਉਹ ਇੱਕ ਇੱਕ ਆਬਜੈਕਸ਼ਨ ਜਿਹੜਾ ਤੁਸੀਂ ਸੁਪਰੀਮ ਕੋਰਟ ਨੂੰ ਕਿਹਾ ਸਾਡੇ ਕੋਲ ਆ ਗਿਆ, 3 ਮਹੀਨੇ ਸਾਨੂੰ ਵਿਚਾਰਨ ਕਰਨਾ ਚਾਹੀਦਾ ਹੈ, ਉਹਦੇ ਉੱਪਰ ਵਿਚਾਰ ਕੀਤੇ ਬਿਨਾਂ ਤੁਸੀਂ ਜਿਹੜਾ ਹੈਗਾ ਕੈਬਨਿਟ ਦੇ ਅੰਦਰ ਪ੍ਰਪੋਜ਼ਲ ਭੇਜਤੀ। ਔਰ ਮਾਨਯੋਗ ਅਫਸਰ ਸਾਹਿਬ, ਹੁਣ ਮੈਂ ਨਾਮ ਨਹੀਂ ਲਵਾਂਗਾ ਕਿਉਂਕਿ ਅਫਸਰਾਂ ਦਾ ਕਾਹਨੂੰ ਨਾਮ ਲੈਣਾ, ਮਾਨਯੋਗ ਅਫਸਰ ਸਾਹਿਬ ਜਿਹੜੇ ਹੈ ਉਹ ਉਸ 'ਚ ਲਿਖ ਕੇ ਭੇਜਦੇ ਨੇ, ਕਿਉਂਕਿ ਸਾਡੇ ਕੋਲ ਹੁਣ 25-30 ਸਾਲ ਹੋ ਗਏ ਰਾਜਨੀਤੀ ਕਰਨ ਨੂੰ, ਸਰਕਾਰੀ ਸਿਸਟਮ ਤੋਂ ਸਾਡੇ ਕੋਲ ਕਾਗਜ਼ ਆ ਹੀ ਜਾਂਦੇ ਨੇ ਜੀ, ਠੀਕ ਹੈ ਨਾ? ਤੇ ਉਹ ਉਸ ਮਾਨਯੋਗ ਅਫਸਰ ਸਾਹਿਬ ਉਸ 'ਚ ਲਿਖਦੇ ਨੇ ਕਿ ਵੀ ਸਾਡੇ ਕੋਲ ਜਿਹੜਾ ਹੈਗਾ ਅਸੀਂ in compliance of the Honorable Supreme Court order dated 20/11/2024, a public hearing to hear and address the concerns of general public was held by a three members committee on 4/12/2024 with respect to declaration of eco sensitive zone around Sukhna Wildlife Sanctuary in Punjab area. According to the discussion held in this public hearing, the following proposal is proposed. ਹੁਣ ਮਾਨਯੋਗ ਇਹ ਅਫਸਰ ਸਾਹਿਬ ਉੱਥੇ ਲਿਖ ਕੇ ਦਿੰਦੇ ਨੇ, ਠੀਕ ਹੈ, ਐਫੀਡੇਵਿਟ ਐਸ ਲਿਖਦੇ ਹੈ that the aforesaid representation have been compiled up and put up and are being considered in detail by three member committee, and the deliberation of the same is a time consuming process. Therefore, the state government craves indulgence of this honorable court to grant 3 months time to draft a fresh proposal if necessary and get it approved from Council of Ministers. ਹੁਣ ਤੁਸੀਂ ਜਿਹੜਾ ਹੈਗਾ ਉੱਥੇ ਲਿਖਦੇ ਹੋ ਅਸੀਂ ਵਿਚਾਰ ਕਰਨਾ ਹੈ, ਔਰ ਇੱਥੇ ਜਿਹੜੀ ਤੁਸੀਂ ਪ੍ਰਪੋਜ਼ਲ ਪੰਜਾਬ ਸਰਕਾਰ ਨੂੰ ਕੈਬਨਿਟ ਨੂੰ ਅਪਰੂਵਲ ਵਾਸਤੇ ਭੇਜਤੀ ਹੈਗੀ ਹੈ, ਉੱਥੇ ਤੁਸੀਂ ਜਿਹੜਾ ਕਿਤੇ ਵੀ ਨਹੀਂ ਲਿਖਿਆ ਵਿਚਾਰ ਕੀ ਕੀਤਾ। ਸਾਨੂੰ ਪਤਾ ਹੈ ਕਿ ਇਹਨਾਂ ਨੇ ਕੋਈ ਜਿਹੜੀ ਹੈ ਕਮੇਟੀ ਦੀ ਮੀਟਿੰਗ ਨਹੀਂ ਕੀਤੀ। ਸੋ ਪੰਜਾਬ ਸਰਕਾਰ ਦੇ ਵਨ ਵਿਭਾਗ ਦੇ ਅਫਸਰ, ਆਈਏਐਸ ਅਫਸਰ ਜਿਹੜੇ ਇਹਨਾਂ ਨੂੰ ਲੀਡ ਕਰ ਰਹੇ ਨੇ, ਉਹ ਜਿਹੜਾ ਹੈਗਾ ਸੁਪਰੀਮ ਕੋਰਟ ਦੀ ਅਵਹੇਲਨਾ ਕਰ ਰਹੇ ਹੈ, ਕੰਟੈਂਪਟ ਕਰ ਰਹੇ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਤਿੰਨ ਮੰਤਰੀਆਂ ਦੀ ਜਿਹੜੀ ਕਮੇਟੀ ਹੈ ਉਹਨੂੰ ਵੀ ਨਜ਼ਰ ਅੰਦਾਜ਼ ਕਰ ਰਹੇ ਨੇ। ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਮੁੱਖ ਮੰਤਰੀ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਵਨ ਵਿਭਾਗ ਦੇ ਅਫਸਰਾਂ ਨੂੰ ਨਕੇਲ ਪਾਵੇ ਇਹ ਵਨ ਵਿਭਾਗ ਦੇ ਅਫਸਰ ਜਿਹੜੇ ਬੇਵਜ੍ਹਾ ਨਿਆ ਗਾਉਂ ਦੇ ਲੋਕਾਂ ਨੂੰ ਤੰਗ ਕਰਨ ਲਈ ਕਈ ਸਾਲਾਂ ਤੋਂ ਲਗਾਤਾਰ ਲੱਗੇ ਹੋਏ ਨੇ, ਪਹਿਲੇ PLPA ਦੇ ਨਾਂ ਤੇ, ਹੁਣ ਹੋਰ ਨਾਂ ਤੇ, ਇਹਨਾਂ ਨੂੰ ਠੱਲ ਪਾਵੇ, ਨਕੇਲ ਪਾਵੇ ਔਰ ਤਿੰਨ ਮੈਂਬਰ ਦੀ ਜਿਹੜੀ ਤਿੰਨ ਮੰਤਰੀਆਂ ਦੀ ਕਮੇਟੀ ਬਣਾਈ ਹੈ, ਉਹ ਤਿੰਨ ਮੰਤਰੀਆਂ ਦੀ ਕਮੇਟੀ ਨੂੰ ਦੁਬਾਰਾ ਕਵੇ ਕਿ ਜਿਹੜੇ ਆਬਜੈਕਸ਼ਨ ਤੁਸੀਂ ਸੁਣੇ ਹੈ, ਤੁਹਾਡੇ ਕੋਲ ਆਬਜੈਕਸ਼ਨ ਆਏ ਹੈ, ਉਹਨਾਂ ਤੇ ਇੱਕ ਮੀਟਿੰਗ, ਦੋ ਮੀਟਿੰਗ, ਤਿੰਨ ਮੀਟਿੰਗ, ਚਾਰ ਮੀਟਿੰਗ ਕਰਕੇ ਵਿਚਾਰ ਕਰੋ। ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਤੇ ਵਿਚਾਰ ਕਰੋ ਤਾਂ ਕਿ ਨਿਆ ਗਾਉਂ ਦੇ ਲੋਕਾਂ ਨੂੰ ਨਿਆਂ ਮਿਲ ਪਾਏ। ਨਿਆ ਗਾਉਂ ਦੇ ਲੋਕਾਂ ਦੇ ਉੱਪਰ ਜਿਹੜੇ ਉੱਥੇ ਦੇ ਵਸਨੀਕ ਹੈ, ਨਿਆ ਗਾਉਂ, ਕਾਂਸਲ, ਨਾਡਾ, ਕਰੋਰਾ, ਇਹਨਾਂ ਸਾਰੇ ਇਲਾਕੇ ਦੇ ਵਸਨੀਕਾਂ ਦੇ ਉੱਪਰ ਜਿਹੜੀ ਤਲਵਾਰ ਲਟਕ ਰਹੀ ਹੈ ਉਜਾੜੇ ਦੀ, ਉਹ ਤਲਵਾਰ ਨਾ ਲਟਕੇ। ਬਹੁਤ ਬਹੁਤ ਧੰਨਵਾਦ, thank you.
ਤੁਹਾਨੂੰ ਕਿਉਂ ਲੱਗਦਾ ਜੀ ਕਿ ਅਫਸਰ ਅਣਗਹਿਲੀ ਕਰ ਰਹੇ ਨੇ ਜਾਂ ਅਫਸਰ ਅਵਹੇਲਨਾ ਕਰ ਰਹੇ ਨੇ?
ਐਵੀਡੈਂਸ ਮੈਂ ਭਾਈ ਸਾਹਿਬ, ਐਵੀਡੈਂਸ ਬੜਾ ਕਲੀਅਰ ਹੈ। ਜਦ ਸੁਪਰੀਮ ਕੋਰਟ ਦੇ ਅੰਦਰ ਗੱਲ ਆਦੇਸ਼ ਆ ਗਿਆ ਸੁਪਰੀਮ ਕੋਰਟ ਦਾ ਕਿ ਤੁਸੀਂ ਕਮੇਟੀ ਬਣਾਓ, ਤੁਸੀਂ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਤਿੰਨ ਮੰਤਰੀਆਂ ਦੀ ਕਮੇਟੀ ਬਣਾਤੀ। ਤਿੰਨ ਮੰਤਰੀਆਂ ਦੀ ਕਮੇਟੀ ਨੇ ਜਨ ਸੁਣਵਾਈ ਕਰ ਲਈ। ਜਨ ਸੁਣਵਾਈ ਕਰਨ ਤੋਂ ਬਾਅਦ ਤੁਸੀਂ ਜਨ ਸੁਣਵਾਈ 'ਚ ਸੁਣਦੇ ਹੋ ਨਾ, ਉਸ ਤੋਂ ਬਾਅਦ ਤੁਸੀਂ ਇੱਕ ਇੱਕ ਜਿਹੜੀ ਤੁਹਾਡੇ ਕੋਲ ਕੰਪਲੇਂਟ ਆਈ ਹੈ ਜਾਂ ਆਬਜੈਕਸ਼ਨ ਆਇਆ ਹੈ ਜਾਂ ਐਪਲੀਕੇਸ਼ਨ ਹੈ, ਉਸ ਤੇ ਵਿਚਾਰ ਕਰਨਾ ਹੁੰਦਾ, ਲਿਖਣਾ ਹੁੰਦਾ ਹੈ, ਇਹ ਗੱਲ ਠੀਕ ਹੈ, ਇਹ ਗੱਲ ਗਲਤ ਹੈ, ਇੱਕ ਇੱਕ ਚੀਜ਼ ਕਰਨਾ ਹੁੰਦਾ। ਉਹ ਤਾਂ ਮੀਟਿੰਗ ਕੀਤੀ ਨਹੀਂ ਦੁਬਾਰਾ। ਜਦ ਮੀਟਿੰਗ ਨਹੀਂ ਕੀਤੀ ਤੇ ਤੁਸੀਂ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਅਵਹੇਲਣਾ ਕਰ ਰਹੇ ਹੋ। ਦੂਜਾ, ਆਪ ਮੰਤਰੀਆਂ ਦੀ ਕਮੇਟੀ ਦੀ ਵੀ ਤੁਸੀਂ ਉਹ ਕਹਿੰਦੇ ਨਾ ਉਹਨੂੰ ਕਿ ਨਜ਼ਰਅੰਦਾਜ਼ ਕਰ ਰਹੇ ਹੋ, ਕਿਉਂਕਿ ਮੰਤਰੀਆਂ ਨੇ ਤਾਂ ਆਫਟਰ ਆਲ ਦੂਜੀ ਮੀਟਿੰਗ ਕਰਨੀ ਹੈ, ਫਿਰ ਤੀਜੀ ਮੀਟਿੰਗ ਕਰਨੀ ਹੈ। ਮੰਤਰੀ ਇਕੱਲੇ ਨਹੀਂ ਬੈਠਦੇ, ਉਸ ਵਿਭਾਗ ਦੇ ਸੈਕਟਰੀ ਜਿਹੜੇ ਆਈਏਐਸ ਅਫਸਰ, ਉਹ ਵੀ ਨਾਲ ਬੈਠਦੇ ਨੇ ਔਰ ਉਹ ਬੈਠ ਕੇ ਜਿਹੜਾ ਇਸ ਤੇ ਵਿਚਾਰ ਕਰਦੇ ਨੇ।
ਕੀ ਉਹ ਅਫਸਰ ਵੀ ਨਾਲ ਸੀ ਜਿਹੜਾ ਨੇ ਚਿੱਠੀ ਕੱਢੀ ਹੈ ਜੀ?
ਹਾਂਜੀ,
ਉਹ ਮੀਟਿੰਗ 'ਚ ਨਾਲ ਸੀ ਅਫਸਰ ਜਿਨ੍ਹਾਂ ਨੇ ਚਿੱਠੀ ਕੱਢੀ ਹੈ?
ਪਹਿਲੇ ਜਿਹੜੀ ਜਨ ਸੁਣਵਾਈ ਹੋਈ ਸੀ, ਉਸ ਦਿਨ forest minister, forest secretary, urban development minister, urban development secretary, local bodies minister, local bodies secretary, ਇਹਦੇ ਇਲਾਵਾ ਵਨ ਵਿਭਾਗ ਦੇ ਹੋਰ ਅਫਸਰ ਜਿਹੜੇ ਹੈ ਉਸ ਮੀਟਿੰਗ 'ਚ ਮੌਜੂਦ ਸੀਗੇ। ਹੁਣ ਜਿਸ ਅਫਸਰ ਨੇ ਪ੍ਰਪੋਜ਼ਲ ਵਨ ਵਿਭਾਗ ਨੇ ਭੇਜੀ ਹੈ, ਉਹ ਉਸ ਮੀਟਿੰਗ 'ਚ ਨਹੀਂ ਸੀ, ਕਿਉਂਕਿ ਉਸ ਵਕਤ ਉਹਦੇ ਕੋਲ ਇਹ ਜ਼ਿੰਮੇਵਾਰੀ ਨਹੀਂ ਸੀਗੀ। ਪਰ ਸਰਕਾਰ ਕੰਟੀਨਿਊਟੀ ਚੱਲਦੀ ਹੈ, ਅਫਸਰ ਬਦਲਦੇ ਨੇ, ਪੋਸਟ ਨਹੀਂ ਬਦਲਦੀ ਹੈ। ਉਹਨਾਂ ਕੋਲ ਤੱਥ ਸਾਰੇ ਹੈਗੇ ਨੇ। ਸਾਨੂੰ ਨਹੀਂ ਪਤਾ ਕਿਹੜੇ ਪ੍ਰੈਸ਼ਰ 'ਚ ਆ ਕੇ ਅਣਗਹਿਲੀ ਕਰਦੇ ਨੇ, ਪਰ ਇਹ ਇੱਕ ਤਰਫ ਸੁਪਰੀਮ ਕੋਰਟ ਦੀ ਵੀ ਕੰਟੈਂਪਟ ਹੈ, ਦੂਜੇ ਪਾਸੇ ਪੰਜਾਬ ਸਰਕਾਰ ਦੇ ਅਫਸਰ ਆਪਣੇ ਹੀ ਮੰਤਰੀਆਂ ਦੀ ਜਿਹੜੀ ਹੈ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਆ, ਉਹਨੂੰ ਵੀ ਇੱਕ ਤਰ੍ਹਾਂ ਅਸੀਂ ਪੋਲੀਟੀਕਲ ਕੰਟੈਂਪਟ ਕਹਿ ਸਕਦੇ ਹਾਂ।
ਜੋਸ਼ੀ, ਹੁਣ ਸੁਪਰੀਮ ਕੋਰਟ 'ਚ ਹੀਅਰਿੰਗ ਦੀ ਕੋਈ ਅਗਲੀ ਤਰੀਕ ਕਦੋਂ ਆ?
ਮਾਰਚ ਦਾ 12 ਜਾਂ 14 ਮਾਰਚ ਕੋਈ ਡੇਟ ਹੈ, ਐਗਜ਼ੈਕਟ ਦੱਸ ਦਾਂਗੇ।
ਫਿਰ ਉੱਥੇ ਇਹ ਸੂਚਿਤ ਕਰੋਗੇ ਹੁਣ?
ਡੈਫੀਨੇਟਲੀ ਜੀ, ਅਸੀਂ ਤਾਂ ਆਪਣੇ ਵੱਲੋਂ ਇੰਟਰਵੀਨਿੰਗ ਐਪਲੀਕੇਸ਼ਨਸ ਹੋਰ ਲਗਾ ਰਹੇ ਹਾਂ। ਆਰਸੀ ਉੱਥੇ ਜਿਹੜਾ ਹੁਣ ਤੱਕ ਇਹ ਜਿਹੜਾ ਡਾਕੂਮੈਂਟ ਸਾਡੇ ਕੋਲ ਆਇਆ ਹੈ, ਔਰ ਮੈਨੂੰ ਪੱਕਾ ਪਤਾ ਹੈ ਕਿ ਇਸ ਡਾਕੂਮੈਂਟ ਨੂੰ ਜਿਹੜਾ ਇਹਨਾਂ ਨੇ ਪ੍ਰਪੋਜ਼ਲ ਭੇਜੀ ਹੈ ਕੈਬਨਿਟ 'ਚ, ਹੁਣ ਕਹਿਣਗੇ ਜੀ ਅਸੀਂ ਨਹੀਂ ਭੇਜੀ। ਮਤਲਬ ਕੋਈ ਗੱਲ ਨਹੀਂ, ਤੁਸੀਂ ਮੁਕਰ ਜਾਓ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਪੈਂਦਾ ਹੈ, ਠੀਕ ਹੈ, ਮੁਕਰਨਗੇ, ਪਰ ਅਸੀਂ ਇਹਨੂੰ ਕਾਗਜ਼ ਨੂੰ ਜਿਹੜਾ ਸੁਪਰੀਮ ਕੋਰਟ ਵੀ ਲੈ ਕੇ ਜਾ ਰਹੇ ਹਾਂ।
ਹਾਂ, ਅਸੀਂ ਨਹੀਂ ਕਹਿ ਰਹੇ ਸੁਪਰੀਮ ਕੋਰਟ ਕਿ ਇਹ ਲੋਕ ਜਿਹੜੇ ਹੈਗੇ ਨੇ, ਅਫਸਰ ਜਿਹੜੇ ਹੈ, ਤੁਹਾਡੇ ਆਦੇਸ਼ ਦੀ ਅਵਹੇਲਨਾ ਕਰ ਰਹੇ ਨੇ, ਉਹਨੂੰ ਨਹੀਂ ਸੁਣ ਰਹੇ। ਮੈਂ ਇੱਕ ਗੱਲ ਸਮਝੋ, ਉਹਦੇ ਅੰਦਰ ਨਿਆਗਾ ਘਰ ਬਚਾਓ ਮੰਚ ਦੀ ਇੱਕ ਐਪਲੀਕੇਸ਼ਨ ਹੈ। ਅਸੀਂ ਇਹ ਕਹਿੰਦੇ ਆ ਕਿ eco sensitive zone ਜਿਹੜਾ ਹੈਗਾ ਉਹ wildlife sanctuary ਦੀ ਘੋਸ਼ਣਾ ਕਰੋ। Wildlife sanctuary ਦੀ ਘੋਸ਼ਣਾ ਗੈਰ ਕਾਨੂੰਨੀ ਹੈ। Wildlife sanctuary ਦੀ ਗੈਰ ਘੋਸ਼ਣਾ ਕਿਉਂ ਗੈਰ ਕਾਨੂੰਨੀ ਹੈ? ਕਿਉਂਕਿ ਜਿੱਥੇ ਉਸ ਉੱਪਰ ਫੋਰੈਸਟ ਘੋਸ਼ਿਤ ਹੋਇਆ ਹੈ, ਉਹ ਫੋਰੈਸਟ ਦੀ ਘੋਸ਼ਣਾ ਗੈਰ ਕਾਨੂੰਨੀ ਹੈ। ਫੋਰੈਸਟ ਦੀ ਘੋਸ਼ਣਾ ਕਿਉਂ ਗੈਰ ਕਾਨੂੰਨੀ ਹੈ? ਕਿ ਜ਼ਮੀਨ ਪੰਜਾਬ ਦੀ ਹੈ, ਉਹਦੇ ਉੱਪਰ ਚੰਡੀਗੜ੍ਹ ਨੇ ਘੋਸ਼ਣਾ ਕਰ ਰੱਖੀ ਹੈ। ਤੇ ਇਹਦਾ ਮਤਲਬ ਤਾਂ ਇਹ ਹੋਇਆ, ਹੁਣ ਪੰਜਾਬ ਸਰਕਾਰ ਚੱਕ ਕੇ ਕਵੇ ਵੀ ਇਹ 27 ਸੈਕਟਰ ਪ੍ਰੈਸ ਕਲੱਬ ਦਾ ਸਾਰਾ ਏਰੀਆ ਫੋਰੈਸਟ ਏਰੀਆ, ਕਰ ਸਕਦਾ ਪੰਜਾਬ ਸਰਕਾਰ? ਨਹੀਂ ਕਰ ਸਕਦੇ। ਤੇ ਚੰਡੀਗੜ੍ਹ ਨੇ ਪੰਜਾਬ ਸਰਕਾਰ ਤੇ ਕੀਤਾ। ਤੇ ਜਦ ਚੰਡੀਗੜ੍ਹ ਨੇ ਪੰਜਾਬ ਸਰਕਾਰ ਦੀ ਜ਼ਮੀਨ ਦੇ ਉੱਪਰ ਗੈਰ ਕਾਨੂੰਨੀ ਤਰੀਕੇ ਨਾਲ ਫੋਰੈਸਟ ਐਕਟ ਲਗਾਤਾ, ਵਾਈਲਡ ਲਾਈਫ ਲਗਾਤਾ, ਉਹ ਗਲਤ ਲਾਇਆ, ਸਾਡੀ ਉਹ ਵੀ ਐਪਲੀਕੇਸ਼ਨ ਉਸ 'ਚ ਪਈ ਹੈ, ਉਹਨੂੰ ਵੀ ਤਾਂ ਨੇਪਰੇ ਚਾੜ੍ਹਨਾ ਪੈਣਾ ਹੈ। ਤੇ ਸਰਕਾਰ ਨੂੰ ਸਮਝ ਆ ਜਾਊਗਾ ਕਿ ਜੇ eco sensitive zone ਅਸੀਂ ਡਿਕਲੇਅਰ ਕਰਾਂਗੇ ਤੇ ਚੰਡੀਗੜ੍ਹ ਦੇ ਗੈਰ ਕਾਨੂੰਨੀ ਕਬਜ਼ਾ ਜਿਹੜਾ ਪੰਜਾਬ ਤੇ ਕੀਤਾ, ਉਹਨੂੰ ਮਾਨਤਾ ਦੇ ਦਾਂਗੇ, ਠੀਕ ਹੈ। ਸੋ ਸਾਨੂੰ ਪਤਾ ਉਹਦੇ ਅੰਦਰ ਬਹੁਤ ਸਾਰੀਆਂ ਐਪਲੀਕੇਸ਼ਨਸ ਨੇ ਜਿਹਦੇ ਬਹੁਤ ਸਾਰੇ ਲੀਗਲ ਇਸ਼ੂਜ਼ ਨੇ, ਐਵੇਂ ਉਹਨੂੰ ਛੇਤੀ ਨੇਪਰੇ ਨਹੀਂ ਚੜ੍ਹਾ ਸਕਦੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਪੰਜਾਬ ਵਨ ਵਿਭਾਗ ਦੇ ਅਫਸਰਾਂ ਨਾਲ ਬੇਨਤੀ ਹੈ, IAS ਅਫਸਰਾਂ ਨਾਲ ਬੇਨਤੀ ਹੈ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਗਰੀਬ ਮੱਧਮ ਵਰਗੀ ਜਿਨ੍ਹਾਂ ਨੇ ਦੋ ਦੋ ਮਰਲੇ, ਚਾਰ ਮਰਲੇ ਦੇ ਉੱਥੇ ਪਲਾਟ ਲੈ ਕੇ ਮਕਾਨ ਬਣਾਇਆ ਹੈ, ਉਮਰ ਭਰ ਦੀ ਪੂੰਜੀ ਲਾਈ ਹੈ, ਉਹਨਾਂ ਨਾਲ ਖਿਲਵਾੜ ਨਾ ਕਰੋ, ਉਹਨਾਂ ਦੀ ਬਦਦੁਆ ਤੁਹਾਨੂੰ ਲੱਗਣਗੀ। ਮੇਰੀ ਬੇਨਤੀ ਹੈ ਕਿ eco sensitive zone ਜਿਹੜੀ ਸੈਂਟਰਲ ਇੰਪਾਵਰਡ ਕਮੇਟੀ ਕਹਿੰਦੀ ਹੈ ਕਿ 100 ਸਕੁਅਰ ਕਿਲੋਮੀਟਰ ਤੱਕ 100 ਮੀਟਰ ਹੋਣਾ ਚਾਹੀਦਾ ਹੈ, 25 ਸਕੁਅਰ ਕਿਲੋਮੀਟਰ 100 ਮੀਟਰ ਤੱਕ ਦਾ ਇਹਦਾ ਜਿਹੜਾ ਹੈਗਾ ਦਾਇਰਾ ਡਿਕਲੇਅਰ ਕਰਕੇ ਲੋਕਾਂ ਨੂੰ ਜਿਹੜਾ ਹੈ ਰਾਹਤ ਦਿਓ। ਲੋਕਾਂ ਦੇ ਅੰਦਰ ਜਿਹੜੀ ਤਲਵਾਰ ਲਟਕੀ ਹੈ, ਉਹ ਤਲਵਾਰ ਜਿਹੜੀ ਹੈ ਉਹ ਖਤਮ ਕਰੋ, ਠੀਕ ਹੈ। ਅਸੀਂ ਤਾਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਸਾਡੀ ਰਿਪਰੈਜ਼ੈਂਟੇਸ਼ਨਸ ਜਿਹੜੀਆਂ ਅੱਜ ਈਮੇਲ ਤੇ ਸਰਕਾਰ ਕੋਲ ਚਲੇ ਗਈਆਂ ਨੇ ਔਰ ਕੱਲ੍ਹ ਵੀ ਅਸੀਂ ਕੁਝ ਹੋਰ ਰਿਪਰੈਜ਼ੈਂਟੇਸ਼ਨ ਸਰਕਾਰ ਨੂੰ ਭੇਜ ਰਹੇ ਹਾਂ।